शहर के पुराने बस स्टैंड पर सिगरेट की दुकान पर काम करने वाले एक युवक की संदिग्ध परिस्थितियों में मौत होने का मामला सामने आया है। युवक को उसके परिवार ने बुधवार को यहां नाभा कैंचियां शमशान घाट के पास एक बेंच पर पड़े हुआ पाया। मृतक के पिता की शिकायत पर पुलिस ने महिला के साथ मामले की जानकारी ली। दो लोगों के खिलाफ हत्या का मामला दर्ज किया गया है। इस संबंध में काला राम पुत्र जगदीश चंद निवासी अजीत नगर भवानीगढ़ ने पुलिस को बताया कि बुधवार सुबह उसके बेटे कैलाश कुमार के पास जीती निवासी भवानीगढ़ का फोन आया, जिसके बाद कैलाश बीड़ी सिगरेट लेने बहाने बाहर चला गया। जब बाद में मैंने उसे फ़ोन किया तो कैलाश ने फ़ोन नहीं उठाया। पिता कालाराम ने बताया कि उन्हें बाद में पता चला कि जीती नाम की महिला मेरे बेटे के साथ रहती थी और बबली नाम की महिला मेरे बेटे कैलाश को नाभा लेकर गई थी, जिसके बाद से मैं अपनी पत्नी नीलम के साथ जीती के घर पहुंचा। वहां पर हमें कोई नहीं मिला। मेरी पत्नी ने जीती के साथ बात की। जब शाम को जब वह जीती द्वारा बताई गई जगह पर पहुंचा तो बेंच पर कैलाश वहां लेटा हुआ था और बोलने में असमर्थ था, लेकिन लोगों की मदद से हम अपने बेटे को सरकारी अस्पताल भवानीगढ़ ले आए। यहाँ डॉक्टरों ने जांच के बाद उसे मृत घोषित कर दिया। शिकायत में कालाराम ने आरोप लगाया है कि जीती व बबली ने मिलकर उनके लड़के को कोई गलत दवा दी है। मामले को लेकर थाना भवानीगढ़ के प्रभारी सब इंस्पेक्टर गुरनाम सिंह ने बताया कि शिकायत के आधार पर पुलिस ने कार्रवाई की है। भवानीगढ़ निवासी उक्त जीती और बबली के खिलाफ हत्या का मामला दर्ज कर लिया गया है। थाना प्रभारी ने बताया कि मामले में अभी आरोपी की गिरफ्तारी नहीं हो सकी है।
ਕੀ ਨਾਮ ਹੈ ਜੀ?
ਮੇਰਾ ਨਾਮ ਨੀਲਮ ਰਾਣੀ ਹੈ ਜੀ। ਮੈਂ ਮਾਤਾ ਬੱਚੇ ਦੀ, ਕਾਕੇ ਦੀ ਜਿਹਦੀ ਮੌਤ ਹੋਈ ਹੈ ਜੀ, ਜਿਹੜੇ ਉਹਦੇ ਕਤਲ ਕੀਤਾ ਗਿਆ ਜੀ, ਮੈਂ ਉਹਦੀ ਮਾਤਾ ਜੀ। ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਉਹ ਮੁੰਡਾ ਜਿਹਨੇ ਮੇਰੇ ਮੁੰਡੇ ਨੂੰ ਮਾਰਿਆ ਜਿੱਤੀ ਨਾਮ ਦਾ, ਕਿ ਉਹਦੀ ਅਰੈਸਟ ਕੀਤੀ ਜਾਵੇ ਜੀ। ਕੱਲ੍ਹ ਦੇ ਮੁੰਡੇ ਦੀ ਮੇਰੀ ਡੈਥ ਹੋਈ ਆ, ਅੱਜ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ ਜੀ।
ਕੋਈ ਇਨਸਾਫ ਨਹੀਂ ਹੋ ਰਿਹਾ।
ਕੋਈ ਇਨਸਾਫ ਨਹੀਂ ਹੋਇਆ। ਘਰੇ ਗਏ, ਜਿੰਦੇ ਲੱਗੇ ਹੋਏ। ਬਸ ਇਹੀ ਗੱਲ ਸਾਨੂੰ ਕਹਿਣ ਦੇ ਨੇ ਜੀ।
ਪੁਲਿਸ ਤੇ ਕਿੰਨਾ ਕੁ ਭਰੋਸਾ ਹੈ, ਜਿਵੇਂ ਹੁਣ ਐਸਐਚਓ ਸਾਹਿਬ ਕਹਿ ਕੇ ਗਏ ਨੇ?
ਐਸਐਚਓ ਸਾਹਿਬ ਸਾਨੂੰ ਕਹਿ ਕੇ ਗਏ ਨੇ ਜੀ, ਭਰੋਸਾ ਦਵਾ ਕੇ ਸਾਡੇ ਸਿਰ ਤੇ, ਮੇਰੇ ਬੱਚਿਆਂ ਦੇ ਸਿਰ ਤੇ, ਮੇਰੀਆਂ ਦੋ ਕੁੜੀਆਂ ਨੇ ਜੀ, ਇਹਨਾਂ ਦੇ ਸਿਰ ਤੇ ਹੱਥ ਧਰ ਕੇ ਗਏ ਨੇ ਜੀ। ਤੇ ਪਰ ਸਾਨੂੰ ਇਹ ਕਹਿੰਦੇ ਆ ਵੀ ਸਾਨੂੰ ਇਨਸਾਫ ਮੰਗਦੇ। ਅੱਜ ਤੱਕ ਹਜੇ ਤੱਕ ਸਾਡਾ ਇਨਸਾਫ ਨਹੀਂ ਹੋਇਆ, ਹਜੇ ਤੱਕ ਨਹੀਂ ਫੜੇ ਗਏ ਉਹ। ਪਰ ਅੱਜ ਤੱਕ ਐਸਐਚਓ ਸਾਹਿਬ ਕਹਿਣ ਤੇ ਅਸੀਂ ਕਤਲ ਉਹ ਕਰਵਾਤਾ ਜੀ, ਦਾਹ ਸੰਸਕਾਰ ਕਰਵਾਤਾ ਜੀ। ਤੇ ਪਰ ਇਹ ਇਨਸਾਫ ਦੀ ਮੰਗ ਮਾਰੇ ਕਿ ਉਹਨਾਂ ਨੂੰ ਚੱਕੋ ਜੀ।
ਸਾਡੇ ਏਐਸਆਈ ਪਾਲਵਿੰਦਰ ਸਿੰਘ ਨੇ ਉਹਨਾਂ ਪਾਸ ਕਾਲਾ ਰਾਮ ਨੇ ਬਿਆਨ ਲਿਖਾਇਆ ਵੀ ਉਹਦਾ ਲੜਕਾ ਕੈਲਾਸ਼ ਸੀਗਾ, ਜਿਹਨੂੰ ਇੱਕ ਜੀਤੀ ਨਾਮ ਦਾ ਲੜਕਾ ਤੇ ਬਬਲੀ ਨਾਂ ਦੀ ਮੁਲ- ਕੁੜੀ, ਉਹਦੀ ਪਤਨੀ ਹੈ ਜਿਹੜੀ, ਉਹ ਉਹਨੂੰ ਕਿਤੇ ਨਾਭਾ ਸਾਈਡ ਤੇ ਲੈ ਗਏ। ਨਾਭਾ ਸਾਈਡ ਤੋਂ ਬਾਅਦ ਉਹਦੀ ਡੈੱਡ ਬੋਡੀ ਜਿਹੜੀ ਸ਼ਮਸ਼ਾਨ ਘਾਟ ਕੋਲ ਮਿਲੀ ਹੈ ਤੇ ਜਿਹਨੂੰ ਕੋਈ ਗਲਤ ਦਵਾਈ ਵਗੈਰਾ ਦੇ ਕੇ ਦਿੱਤੀ ਹੈ, ਉਹਨੂੰ ਲੱਗਦਾ ਤਾਂ ਸਮੇਂ ਸਿਰ ਨਾ ਘਰਦਿਆਂ ਨੂੰ ਇਤਲਾਹ ਦਿੱਤੀ ਹੈ ਤੇ ਨਾ ਹੀ ਡਾਕਟਰ ਕੋਲ ਲੈ ਕੇ ਗਏ ਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੌਰਾਨੇ ਤਫਤੀਸ਼ ਜਿਹੋ ਜਿਹੀ ਵੀ ਕਾਰਵਾਈ ਹੋਈ, ਉਹ ਅਮਲ 'ਚ ਲਿਆਂਦੀ ਜਾਊਗੀ। ਜਿਹੜਾ ਵੀ ਕੋਈ ਇਹਦੇ 'ਚ ਦੋਸ਼ੀ ਹੋਇਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਮੁਤਾਬਕ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ।
ਸਰ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹ ਸਰ ਦੱਸ ਰਿਹਾ ਕੋਈ ਨਿਸ਼ਾਨ ਨਿਸ਼ੂਨ ਮਾਰੇ ਨੇ, ਕਹਿੰਦੇ ਵੀ ਅ, ਗਰਦਨ ਟੁੱਟੀ ਟੱਟੀ ਦਾ ਮਸਲਾ ਜਾਂ ਕਹਿੰਦੇ ਕਤਲ ਦਾ ਮਸਲਾ ਜ਼ਿਆਦਾ ਲੱਗ ਰਿਹਾ।
ਉਹ ਪੋਸਟਮਾਰਟਮ ਹੋ ਗਿਆ, ਜਿਵੇਂ ਵੀ ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਮੁਤਾਬਕ ਜਿਹੜਾ ਹੈਗਾ ਉਹ ਹੋ ਜਾਊਗਾ।
ਨਾਮ ਹੈ ਜੀ?
ਮੇਰਾ ਨਾਮ ਦੀਪਿਕਾ ਰਾਣੀ ਹੈ, ਭਵਾਨੀਗੜ੍ਹ ਤੋਂ।
ਕੀ ਮਸਲਾ ਹੋਇਆ ਜੀ?
ਮਸਲਾ ਇਹ ਹੋਇਆ ਸੀ ਜੀ, ਮੇਰੇ ਭਾਈ ਦੀ ਹੋ ਗਏ ਇੱਕ ਤਰ੍ਹਾਂ ਦਾ ਕਤਲ ਹੀ ਕੀਤਾ ਗਿਆ ਜੀ ਉਹਨਾਂ ਦਾ। ਘਰੋਂ ਸਿੱਧਾ ਸਾਦਾ ਉਹ ਦੁਕਾਨ ਖੋਲ੍ਹਣ ਲਈ ਗਿਆ। ਉਸ ਤੋਂ ਬਾਅਦ ਵਿੱਚ ਜਿਹੜਾ ਮੁੰਡਾ ਜਿੱਤੀ ਹੈ, ਮੇਰੇ ਵੀਰੇ ਦਾ ਦੋਸਤ, ਉਹਨੇ ਉਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਹੈ ਕਿ ਵੀ ਆਪਾਂ ਚੱਲਦੇ ਹਾਂ, ਕੋਈ ਕੰਮ ਹੈ। ਉਸ ਤੋਂ ਬਾਅਦ ਵਿੱਚ ਉਹਨੂੰ ਇੱਕ ਵਜੇ ਲੈ ਗਿਆ ਘਰੋਂ, ਉਸ ਉੱਥੋਂ ਦੁਕਾਨ ਤੋਂ ਲੈ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਉਹਦੇ ਨਾਲ ਕੀ ਗੱਲਬਾਤ ਹੋਈ ਹੈ, ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ। ਉਸ ਤੋਂ ਬਾਅਦ ਵਿੱਚ ਜਦੋਂ ਮੇਰੇ ਮੰਮਾ ਜੀ ਉਹਨਾਂ ਦੇ ਘਰੇ ਗਏ ਨੇਗੇ ਵੀ ਸਾਡਾ ਮੁੰਡਾ ਤੁਹਾਡੇ ਮੁੰਡੇ ਨਾਲ ਗਿਆ ਹੋਇਆ ਸੀਗਾ, ਉਹਨਾਂ ਦੀ ਮਾਤਾ ਜੀ ਨੇ ਉਹ ਮੁੰਡੇ ਨਾਲ ਗੱਲ ਕਰਵਾਈ ਹੈ, ਮੇਰੀ ਮਾਤਾ ਜੀ ਨੇ ਫੋਨ 'ਤੇ ਗੱਲ ਕਰੀ ਹੈ ਅਤੇ ਉਹਨਾਂ ਦੇ ਮੁੰਡੇ ਨੇ ਇਹੀ ਗੱਲ ਕਿਹਾ ਕਿ ਤੁਹਾਡਾ ਮੁੰਡਾ ਤਾਂ ਸੁੱਤਾ ਪਿਆ। ਅਤੇ ਉਸ ਤੋਂ ਬਾਅਦ ਜਦ ਮੇਰੇ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਮੇਰੇ ਮੁੰਡੇ ਨਾਲ ਗੱਲ ਕਰਵਾਓ, ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਉਹ ਤਾਂ ਉੱਠ ਨਹੀਂ ਰਿਹਾ। ਜਦੋਂ ਉਹਨਾਂ ਨੇ ਕਿਹਾ ਕਿ ਆਲੋ ਵਰਖ ਸੂਏ 'ਤੇ ਸ਼ਮਸ਼ਾਨ ਘਾਟ 'ਚ ਪਿਆ, ਵੀ ਆ ਕੇ ਦੇਖ ਲਓ, ਉਸ ਤੋਂ ਬਾਅਦ ਉਹ ਫਰਾਰ ਹੋ ਗਏ ਨੇਗੇ ਜੀ। ਉਸ ਤੋਂ ਬਾਅਦ ਜਦੋਂ ਮੇਰੇ ਮਾਤਾ ਜੀ ਗਏ ਨੇ, ਗੱਡੀ 'ਚ ਪਾ ਕੇ ਲੈ ਕੇ ਦੇਖ ਕੇ ਗਏ ਨੇ, ਉੱਥੇ ਡੈੱਡ ਹੋਇਆ ਪਿਆ ਸੀ ਜੀ। ਉਹਦੀ ਬੋਡੀ ਪੀਲੀ ਹੋਈ ਪਈ ਸੀ, ਪੀਲੀ ਤੋਂ ਨੀਲੀ ਹੋ ਗਈ ਜੀ। ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਹੋਸਪਿਟਲ ਲੈ ਕੇ ਆਏ, ਹੋਸਪਿਟਲ ਵਿੱਚ ਡੈੱਡ ਦੱਸਿਆ। ਉਸ ਤੋਂ ਬਾਅਦ ਵਿੱਚ ਉਹਦੇ ਪਿਤਾ ਜੀ, ਮਾਤਾ ਜੀ, ਜੋ ਵੀ ਸੀਗੇ, ਸਾਰੀ ਫੈਮਿਲੀ, ਉਹ ਖੁਦ ਘਰੋਂ ਜਿੰਦੇ ਲਾ ਕੇ ਫਰਾਰ ਹੋ ਗਏ ਜੀ ਸਾਨੂੰ, ਠੀਕ ਹੈ ਜੀ। ਫਰਾਰ ਹੋਣ ਤੋਂ ਬਾਅਦ ਵਿੱਚ ਅਸੀਂ ਪੁਲਿਸ ਦੇ ਕਹਿਣ 'ਤੇ ਪੋਸਟਮਾਰਟਮ ਲਈ ਭੇਜ ਦਿੱਤਾ, ਠੀਕ ਹੈ। ਅਸੀਂ ਇਹਦੇ ਵਿੱਚ ਕੋਈ ਪੋਸਟਮਾਰਟਮ ਕਰਾਉਣ ਦੇ ਐਗਰੀ ਨਹੀਂ, ਬਿਲਕੁਲ ਨਹੀਂ ਹੈਗੇ ਸੀਗੇ ਜੀ। ਚਲੋ ਐਸ ਐਚ ਓ ਸਾਹਿਬ ਨੇ ਸਾਨੂੰ ਇਹੀ ਦਿਲਾਸਾ ਦਿੱਤਾ ਵੀ ਤੁਸੀਂ ਪੋਸਟਮਾਰਟਮ ਕਰਾਓ, ਮੇਰੇ ਕਹੇ 'ਤੇ ਤੁਸੀਂ ਵੀ ਸਾ ਦਾਹ ਸੰਸਕਾਰ ਕਰਾਓ, ਵੀ ਮੈਂ ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਹਾਡੀ ਸਪੋਰਟ ਕਰੂੰਗਾ, ਤੁਹਾਨੂੰ ਇਨਸਾਫ ਦਿਵਾਊਂਗਾ। ਉਹ ਮੁੰਡੇ ਦਾ ਹਜੇ ਤੱਕ ਕੁਛ ਨਹੀਂ ਪਤਾ ਕੀਤਾ। ਕੱਲ੍ਹ ਦੀ ਗੱਲ ਹੈ ਜੀ ਇਹ।
ਕੀ ਲੱਗਦਾ ਜੀ, ਮੌਤ ਕਿਵੇਂ ਹੋਈ ਹੈ, ਤੁਹਾਨੂੰ ਕੀ ਲੱਗਦਾ?
ਮੌਤ ਇਹੀ ਗੱਲ ਹੋਈ ਹੈ ਜੀ, ਉਹ ਲੈ ਗਿਆ। ਲੈਣ ਤੋਂ ਬਾਅਦ ਮੇਰਾ ਭਾਈ ਕੋਈ ਨਸ਼ਾ ਪੱਤਾ ਕੁਛ ਵੀ ਨਹੀਂ ਕਰਦਾ ਜੀ। ਜਿੱਥੋਂ ਅਸੀਂ ਉੱਥੋਂ ਲੈ ਕੇ ਆਏ ਹਾਂ, ਉੱਥੇ ਨਸ਼ੇ ਦੇ ਟੀਕੇ ਪਏ ਸੀ ਜੀ, ਦਵਾਈਆਂ ਪਈਆਂ ਸੀ। ਸਾਨੂੰ ਨਹੀਂ ਪਤਾ ਜੀ ਕਿਵੇਂ ਕੀਤਾ ਉਹਨੇ, ਕਿਵੇਂ ਨਾ, ਪਰ ਅੱਜ ਦੇ ਟਾਈਮ 'ਚ ਸਾਰਾ ਭਵਾਨੀਗੜ੍ਹ ਇਹੀ ਗੱਲ ਕਹਿ ਰਿਹਾ ਜੀ, ਸਾਡਾ ਸਾਰਾ ਮੁਹੱਲਾ ਖੜ੍ਹਾ ਜੀ, ਇਹ ਗੱਲ ਕਹਿ ਰਿਹਾ ਕਿ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ, ਅੱਜ ਤੱਕ ਕੋਈ ਉਹ ਨਹੀਂ ਹੋਇਆ, ਕੋਈ ਇੱਕ ਬੰਦਾ ਨਹੀਂ ਕਹਿੰਦਾ।
ਸਾਰਾ ਮੁਹੱਲਾ ਉਸ ਬੱਚੇ ਦਾ ਨਾਲ।
ਮੁੰਡਾ ਬਿਲਕੁਲ ਵੈਸ਼ਨੂੰ ਸੀ ਰਹਿੰਦਾ ਸੀਗਾ। ਉਹਨੂੰ ਇਹ ਗੱਲ ਕਹਿ ਕੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਮੁੰਡਾ ਡਰੱਗਸ ਲੈਂਦਾ ਸੀ, ਵੀ ਡਰੱਗਸ ਨਾਲ ਉਹਦੀ ਮੌਤ ਹੋਈ ਹੈ, ਜਦੋਂ ਕਿ ਅੱਜ ਤੱਕ ਕਦੇ ਗੋਲੀ ਤੱਕ ਨਹੀਂ ਲੈਂਦਾ ਸੀ। ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਜਦੋਂ ਮੁੰਡੇ ਦਾ ਪੋਸਟਮਾਰਟਮ ਹੋ ਗਿਆ, ਦਾਹ ਸੰਸਕਾਰ ਲਈ ਉਹਦੀ ਬੋਡੀ ਦੇਖੀ ਹੈ, ਬੋਡੀ ਦੇਖਣ ਤੋਂ ਬਾਅਦ ਅਸੀਂ ਇਹ ਗੱਲ ਕਹਿਤੀ ਕਿ ਅਸੀਂ ਦਾਹ ਸੰਸਕਾਰ ਨਹੀਂ ਕਰਨਾ। ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਧਰਨਾ ਲਾਵਾਂਗੇ, ਸਾਨੂੰ ਇਨਸਾਫ ਮਿਲੇ। ਜਿਹੜਾ ਮੁੰਡਾ ਜਿੱਤੀ ਹੈ, ਜਿੱਤੀ, ਉਹਨੇ ਸਾਡੇ ਮੁੰਡੇ ਦਾ ਕਤਲ ਕੀਤਾ ਇੱਕ ਤਰ੍ਹਾਂ ਦਾ, ਵੀ ਉਹਨੂੰ ਫੜ ਕੇ ਲਾਵੇ।
ਕੋਈ ਰੰਜਿਸ਼ਬਾਜੀ ਤੀ, ਕੁਛ ਕੀ ਸੀ?
ਸਾਨੂੰ ਕੁਝ ਨਹੀਂ ਪਤਾ ਹੀ ਰੰਗਸ਼ਬਾਜੀ ਕੁਝ ਵੀ ਨਹੀਂ ਹੈਗਾ ਸੀ ਜੀ।
ਰੰਜਿਸ਼ਬਾਜੀ ਤੇ ਇਹਨਾਂ ਦੀ ਆਪ 'ਚ ਕੋਈ ਕੋਈ ਐਸਾ ਕੋਈ ਲੜਾਈ ਝਗੜਾ ਤਾਂ ਨਹੀਂ ਪਹਿਲਾਂ ਕਦੇ ਹੋਇਆ?
ਸਾਡੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਗਿਆ ਜੀ, ਸਾਡੇ ਮੁੰਡੇ ਸਾਡੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਗਿਆ ਜੀ।
ਹਾਂਜੀ।
ਦੁਕਾਨ ਖੁੱਲੀ ਸੀ, ਦੁਕਾਨ ਤੋਂ ਲੈ ਕੇ ਗਿਆ।
ਅੱਗੇ ਅੱਗੇ ਉਹਨਾਂ ਨਾਲ ਮੇਲ ਜੋਲ ਹੈਗਾ ਸੀਗਾ ਜਦੋਂ ਆਉਂਦਾ ਉਹਦੇ ਨਾਲ ਆਉਂਦਾ ਜਾਂਦਾ ਸੀਗਾ ਪੂਰਾ?
ਖੋਖੇ ਤੇ ਆਂਦੇ ਸੀ।
ਖੋਖੇ ਤੇ ਆਉਂਦੇ ਸੀ ਜੀ, ਜਿਵੇਂ ਆਪਾਂ ਗਾਹਕ ਹੁੰਦੇ ਨੇ ਕਸਟਮਰ ਦੀ ਤਰ੍ਹਾਂ ਸੀ, ਸਾਨੂੰ ਨਹੀਂ ਪਤਾ ਸੀ ਧੋਖੇ ਨਾਲ ਲੈ ਕੇ ਗਿਆ ਜੀ। ਉਹਦਾ ਕੋਈ ਉਹਦੇ ਨਾਲ ਲਿੰਕ ਨਹੀਂ ਹੈਗਾ ਸੀਗਾ, ਠੀਕ ਹੈ ਜੀ।
ਸਾਢੇ ਨੌ ਵਜੇ ਦਾ ਲੈ ਕੇ ਗਏ।
ਜਦੋਂ ਉਸ ਤੋਂ ਬਾਅਦ ਅਸੀਂ ਜਦ ਪੋ- ਲੈ ਕੇ ਆਏ ਹਾਂ ਸ਼ਮਸ਼ਾਨ ਘਾਟ 'ਚ, ਉਹਦੀ ਹਾਲਤ ਦੇਖੀ ਹੈ ਵੀ ਕਤਲ ਹੋਇਆ ਹੋਇਆ। ਅਸੀਂ ਸਾਫ਼ ਮਨਾ ਕਰਤਾ ਵੀ ਅਸੀਂ ਦਾਹ ਸੰਸਕਾਰ ਨਹੀਂ ਕਰਨਾ। ਐਸਐਚਓ ਸਾਹਿਬ ਖੁਦ ਉਰੇ ਆਏ ਨੇ, ਸਾਰਿਆਂ ਨੇ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਣਾ, ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਪੋਰਟ ਕਰੂੰਗਾ, ਇਨਸਾਫ ਦਿਵਾਊਂਗਾ। ਅਸੀਂ ਐਚਓ ਐਸਐਚਓ ਦੇ ਸਾਹਿਬ ਦੇ ਕਹਿਣ ਦੇ ਅਸੀਂ ਸਾਰਾ ਜਿੰਨਾ ਵੀ ਹੋਇਆ ਆਪਣਾ ਕੀਤਾ ਕਿਰਿਆਕਰਮ। ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਸਾਡੀ ਇਹੀ ਦਰਖਾਸਤ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ।
ਇਨਸਾਫ ਕੀ ਉਹਨਾਂ ਨੂੰ ਕਾਬੂ ਕੀਤਾ ਜਾਵੇ, ਕੀ ਇਨਸਾਫ?
ਬੰਦੇ ਗ੍ਰਿਫਤਾਰ ਨੇ ਜੀ ਜਿਹੜੇ?
ਨਹੀਂ,
ਕੋਈ ਕੋਈ ਗ੍ਰਿਫਤਾਰ ਨਹੀਂ ਕੀਤੇ ਜੀ, ਇੱਕ ਗ੍ਰਿਫਤਾਰੀ ਸ਼ੱਕ ਦੇ ਆਧਾਰ ਤੇ ਕਰਵਾਈ ਹੋਈ ਹੈ ਜੀ।
ਇੱਕ ਗ੍ਰਿਫਤਾਰੀ ਉਹਨਾਂ ਨੇ ਕਰਵਾਈ ਹੈ।
ਜਿਹੜਾ ਮੇਨ ਹੈਗਾ ਜੀਤੀ, ਉਹਦੀ ਹਜੇ ਤੱਕ ਕੋਈ ਉਹ ਨਹੀਂ ਕੀਤੀ ਜੀ, ਕੋਈ ਉਹਨਾਂ ਨੂੰ ਫੜਿਆ ਨਹੀਂ।
ਹੁਣ ਤੁਸੀਂ ਗ੍ਰਿਫਤਾਰੀ ਦੀ ਡਿਮਾਂਡ ਕਰਦੇ ਹੋ?
ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਵੇ ਜੀ, ਸਾਡਾ ਭਾਈ ਗਿਆ,
ਇਹ ਗ੍ਰਿਫਤਾਰ ਕਰੇ।
ਜੀ ਜੀਤੀ ਜਿਹੜਾ ਰਹਿਣ ਵਾਲਾ ਕਿੱਥੇ ਕੁ ਦਾ ਰਹਿਣ ਵਾਲਾ
ਉਮਰ ਕੈਦ ਦੀ ਸਜ਼ਾ ਹੋਵੇ।
ਨਹੀਂ, ਮਾਂ ਮਾਂ ਦੀ ਗੱਲ।
ਜੀ ਉਹ?
ਜੀਤੀ ਖਾਨ ਹਸਪੀਟਲ ਦੇ ਸਾਹਮਣੇ ਰਹਿਣ ਵਾਲਾ ਹੈ ਜੀ।